ਪੁਲਵਾਮਾ ਬਾਰੇ ਉਹਨੇ ਕਿਹਾ ਕਿ ਜਾਣਬੁੱਝ ਕੇ ਫੌਜ ਮਤਲਬ ਉਸ ਰਸਤੇ ਤੋਰਿਆ ਗਿਆ। ਪੁਲਵਾਮਾ ਦੀ ਅੱਜ ਤੱਕ ਹਕੀਕਤ ਨਹੀਂ ਸਾਹਮਣੇ ਆਈ।
ਹੂੰ ਹੂੰ
ਪੁਲਵਾਮਾ ਇਹ ਇਹ ਵੀ ਮੰਨਦੇ ਆ ਲੋਕ, ਇਹ ਵੀ ਵਿਚਾਰ ਹੈ ਕਿ ਕਰਵਾਇਆ ਗਿਆ ਔਰ ਭਾਜਪਾ ਨੇ ਚੋਣਾਂ ਜਿੱਤੀਆਂ। ਹੁਣ ਜਦੋਂ ਭਾਜਪਾ ਸਾਰੇ ਪਾਸੇ ਘਿਰ ਗਈ, ਵਕਫ ਦਾ ਬਿੱਲ ਲਿਆ ਕੇ ਇਸ ਮੁਲਕ ਦੇ ਮੁਸਲਮਾਨ ਤੇ ਘੱਟ ਗਿਣਤੀ ਉਹਨਾਂ ਦੇ ਖਿਲਾਫ ਆ, ਤੇ ਬਹੁ ਗਿਣਤੀ ਨੂੰ ਵੀ ਉਸ ਗੱਲ 'ਚ ਕੋਈ ਬਾਹਲਾ ਇੰਟਰਸਟ ਨਹੀਂ ਸੀਗਾ, ਕਿਉਂਕਿ ਲੋਕ ਸਭਾ 'ਚ ਇਹਨਾਂ ਦੀਆਂ ਸੀਟਾਂ ਘਟੀਆਂ ਨੇ।
ਹੂੰ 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 ਹੂੰ
ਇਹਨਾਂ ਨੂੰ ਇੱਕ ਧਰਮ ਦੇ ਆਧਾਰ ਤੇ ਨਫ਼ਰਤ ਦੀ ਸਿਆਸਤ ਤੋਂ ਬਿਨਾਂ ਆਉਂਦਾ ਤਾਂ ਕੁਝ ਹੈ ਨਹੀਂ, ਜਾਂ ਹਰ ਗੱਲ ਪਾਕਿਸਤਾਨ ਮੁਸਲਮਾਨ, ਦੋ ਤਿੰਨ ਗੱਲਾਂ ਹੀ ਇਹਨਾਂ ਨੂੰ ਆਉਂਦੀਆਂ ਨੇ, ਠੀਕ ਆ।
ਹੂੰ ਹੂੰ।
ਤਾਂ ਉਹਦੇ ਵਾਸਤੇ ਇਹਨਾਂ ਨੂੰ ਇਸ ਗੱਲ ਦਾ ਜਿਹੜਾ ਇਹਨਾਂ ਨੇ ਫਾਇਦਾ ਚੱਕਣ ਵਾਸਤੇ ਜਿਹੜਾ ਇਹ ਸਾਰਾ ਕੁਝ ਕਰ ਰਹੇ ਗਿਆ। ਤੇ ਇਹਨਾਂ ਦਾ ਇੱਕ ਭੌਂਕਾ ਨਿਸ਼ੀਕਾਂਤ ਜਿਹੜਾ ਦੂਬੇ ਆ, ਠੀਕ ਆ, ਉਹ ਸੰਵਿਧਾਨ ਚੋਂ ਉਹ ਸਾਰੇ ਆਰਟੀਕਲ ਕੱਢਣ ਦੀ ਗੱਲ ਕਰਦਾ ਜਿਹੜੇ ਧਾਰਮਿਕ ਘੱਟ ਗਿਣਤੀਆਂ ਨੂੰ ਧਾਰਮਿਕ ਆਜ਼ਾਦੀ ਦੇਣ ਦੀ ਗੱਲ ਕਰਦੇ ਹੈਗੇ ਆ।
ਹੂੰ ਹੂੰ ਹੂੰ
ਤਾਂ ਇਹਦਾ ਅੱਤਵਾਦੀ ਹਮਲੇ ਦੇ ਨਾਲ ਕੀ ਕੀ ਸੰਬੰਧ ਆ, ਹੈਨਾ?
ਹੂੰ
ਤਾਂ ਇਹ ਕਿੰਨੇ ਕੀਤਾ ਕਿ ਕਿੰਨੇ ਨਹੀਂ ਕੀਤਾ, ਸੋਚਣ ਵਾਲਾ ਤਾਂ ਇਹ ਵੀ ਸਵਾਲ ਆ।
ਹੂੰ
ਪਰ ਇਹ ਜੇ ਕਰਵਾ ਕੇ ਸਿਆਸਤ ਕੀਤੀ ਜਾ ਰਹੀ ਆ, ਨਾ ਪੁਲਵਾਮਾ ਦਾ ਸੱਚ ਸਾਹਮਣੇ ਆਇਆ ਤੇ ਨਾ ਹੀ ਫਿਰ ਇਹਦਾ ਸੱਚ ਭਾਜਪਾ ਨੇ ਸਾਹਮਣੇ ਆਉਣ ਦੇਣਾ ਹੈ।